ਸਾਡੇ ਲਈ। ਜਿਹੜੇ 84 ਦੇ ਵਿੱਚ ਜਿਹੜਾ ਰੌਲਾ ਪੈ ਰਿਹਾ ਵੀ 84 ਦੇ ਵਿੱਚ ਜਿਹੜਾ ਸਿੱਖਾਂ ਦਾ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਉਹ ਕਤਲੇਆਮ ਮੰਤਰੀਆਂ ਨੇ ਨਹੀਂ ਕੀਤਾ, ਕਿਸੇ ਮੰਤਰੀਆਂ ਨੇ ਨਹੀਂ ਕੀਤਾ। ਉਹਨੇ ਹੁਕਮ ਦਿੱਤੇ ਸੀਗੇ, ਸਰਕਾਰਾਂ ਹੁਕਮ ਹੀ ਦਿੰਦੀਆਂ ਹੁੰਦੀਆਂ। ਉਹਨਾਂ ਨੇ ਜਿਹੜਾ ਸਿੱਖ ਕਤਲੇਆਮ ਕੀਤਾ ਸੀ, ਉਹ ਇਹੀ ਲੋਕ ਸੀ ਭਈਏ। ਤੁਸੀਂ ਆਪਣੀ ਮੌਤ ਆਪ ਲੈ ਕੇ ਆਏ ਆ ਪੰਜਾਬ 'ਚ। ਜਦ ਦੇ ਇਹ ਆਏ ਆ, ਉਦੋਂ ਤੋਂ ਰੇਪ ਹੋਣੇ ਸ਼ੁਰੂ ਹੋਏ ਆ, ਉਦੋਂ ਤੋਂ ਹੀ ਵਿਗਾੜ ਪੈਣਾ ਜ਼ਿਆਦਾ ਭਾਈਚਾਰੇ ਦੇ ਵਿੱਚ ਖਰਾਬ ਹੋਣਾ ਸ਼ੁਰੂ ਹੋਇਆ। ਠੀਕ ਹੈ, ਚਾਰ ਛਿੱਲੜਾਂ ਦੇ ਕਰਕੇ ਤੁਸੀਂ, ਇਹਨਾਂ ਦੇ ਚਾਰ ਛਿੱਲੜਾਂ ਦੇ ਕਰਕੇ ਤੁਸੀਂ ਆਪਣੇ ਨਿਆਣੇ ਵੀ ਹੱਥੋਂ ਗਵਾ ਲਏ, ਆਪਣੀਆਂ ਕੁੜੀਆਂ ਵੀ ਗਵਾ ਲਈਆਂ, ਕਿਉਂਕਿ ਕੰਮ ਤੁਸੀਂ ਕਰਨੋਂ ਆਪ ਭੁੱਲ ਗਏ, ਕੰਮ ਕਰਨੋਂ ਹਟ ਗਏ ਤੁਸੀਂ। ਤੁਸੀਂ ਆਪ ਤਾਸ਼ਾਂ ਖੇਡਣ ਲੱਗ ਪਏ, ਮੋਟਰਸਾਈਕਲਾਂ ਤੇ ਚੜ੍ਹ ਗਏ, ਗੱਡੀਆਂ ਚੜ੍ਹ ਗਏ, ਪਰ ਕੰਮ ਤੁਹਾਡੇ ਹੱਥੋਂ ਗਿਆ। ਤੁਸੀਂ ਕੰਮ ਕਾਰ ਇਹਨਾਂ ਦੇ ਹਵਾਲੇ ਕਰ ਦਿੱਤਾ। ਇਹ।